ਹਾਂਜੀ, ਸਤਿ ਸ਼੍ਰੀ ਅਕਾਲ ਗਰੁੱਪ ਵਾਲੇ ਵੀਰੋ, ਮੈਂ Dr Satnam Singh. ਮੇਰੇ ਵੀਰ ਕਈ ਕਹਿੰਦੇ ਨਾ ਕਬੂਤਰਾਂ ਦੀਆਂ ਲੱਤਾਂ ਖੜ ਜਾਂਦੀਆਂ, ਉਹਨਾਂ ਵਾਸਤੇ ਮੈਂ ਵੱਖ-ਵੱਖ ਕੰਬੀਨੇਸ਼ਨ ਦੇ ਮੈਡੀਸਿਨ ਤੁਹਾਨੂੰ ਦੱਸ ਦੇਣਾ ਜੇ। ਆਪਾਂ ਪਹਿਲਾਂ ਕਰਾਂਗੇ ਗੋਲੀ ਤੋਂ ਸ਼ੁਰੂ। ਜੇ ਨਿਊਰੋਕਾਈਂਡ ਓਡੀ ਗੋਲੀ ਮਿਲ ਜਾਂਦੀ ਤਾਂ ਉਹ ਵੀ ਵਧੀਆ, ਜੇ ਨਹੀਂ ਤਾਂ ਨਿਊਰੋਬਿਨ ਫੋਰਟ ਲੈ ਲਓ। ਇਹ ਅੱਧੀ ਗੋਲੀ ਰੋਜ਼ ਦੀ। ਜੇ ਤੁਹਾਨੂੰ ਸੁਪਰਾਡਾਨ ਮਿਲ ਜਾਂਦੀ ਹੈ, ਇਹਦਾ ਚੌਥਾ ਹਿੱਸਾ, ਠੀਕ ਆ, ਇਹਦਾ ਚੌਥਾ ਹਿੱਸਾ ਡੇਲੀ ਇੱਕ ਟਾਈਮ, ਠੀਕ ਆ। ਤਿੰਨ ਗੋਲੀਆਂ ਹੋ ਗਈਆਂ, ਠੀਕ ਆ। ਉਸ ਤੋਂ ਬਾਅਦ ਆ ਜਾਂਦਾ ਵਿਟਾਮਿਨ ਈ।
हाँ बसीर भाई। हेलो हेलो।
ਉਸ ਤੋਂ ਬਾਅਦ ਆ ਵਿਟਾਮਿਨ ਈ 200 ਮਿਲੀਗ੍ਰਾਮ ਦਾ ਕੈਪਸੂਲ ਆ, ਦੇਖੋ ਈਵੀਐਨ 200।
हाँ बोला ना।
ਮੇਰੇ ਵੀ ਕਈ 400 ਦੀ ਫੋਟੋ ਪਾਉਣ, ਤੁਸੀਂ 200 ਲੈਣਾ, 200 ਕੈਪਸੂਲ ਇੱਕ ਡੋਜ਼ ਦਾ।
हम बानी गेट पर आइल बानी।
ਜਾਂ ਨਿਊਰੋਬਿਨ ਫੋਰਟ ਜਾਂ ਨਿਊਰੋਕਾਈਂਡ ਓਡੀ ਇੱਕ ਟਾਈਮ।
ना ना, गेट पर मेन गेट पर लागल बा, बुखार लागल बा।
ਜੇ ਸੁਪਰਾਡਾਨ ਮਿਲ ਜਾਂਦੀ ਆ ਤਾਂ ਸੁਪਰਾਡਾਨ ਦਾ ਚੌਥਾ ਹਿੱਸਾ ਇੱਕ ਟਾਈਮ, ਤੇ ਇਹ ਵੀ ਇੱਕ ਟਾਈਮ, ਦਿਨ 'ਚ ਇੱਕ ਵਾਰ ਦੇਣੀ ਆ।
बुखार लागल बा।
ਉੱਧਰੋਂ ਆ ਜਾਂਦੀ ਬੈਟਨੀਸੋਲ, ਜੇ ਇਹ ਮਿਲ ਜਾਂਦਾ ਵਾ 0.5 ml ਤੱਕ, ਨਹੀਂ ਤਾਂ ਗੋਲੀ ਮਿਲ ਜਾਂਦੀ ਤੁਹਾਨੂੰ ਬੈਟਨੀਸੋਲ ਦੀ, ਅੱਧੀ ਗੋਲੀ ਸਵੇਰੇ, ਅੱਧੀ ਗੋਲੀ ਸ਼ਾਮ, ਦੋ ਚੀਜ਼ਾਂ ਹੋ ਗਈਆਂ।
हाँ।
ਤੀਜੀ ਆ ਜਾਂਦੀ ਵਾਸੀਲੋਨ 10 mg, ਠੀਕ ਹੈ ਜੀ। ਇਹ ਗੋਲੀ ਦਾ ਚੌਥਾ ਹਿੱਸਾ ਸਵੇਰੇ, ਚੌਥਾ ਹਿੱਸਾ ਸ਼ਾਮ। ਜੇ 5 ਮਿਲੀਗ੍ਰਾਮ ਦੀ ਮਿਲ ਜਾਂਦੀ, ਅੱਧੀ ਸਵੇਰੇ ਸ਼ਾਮ। ਇਹ ਫਾਰਮੂਲਾ ਹੈਗਾ ਜੀ। ਤੇ ਇਹ ਵਾਲੀ ਗੋਲੀ ਦਾ 10ਵਾਂ ਹਿੱਸਾ ਦੋ ਟਾਈਮ ਸਵੇਰੇ ਸ਼ਾਮ। ਇਹ ਬੈਟਨੀਸੋਲ ਦੀ ਗੋਲੀ ਤੇ ਇਹਦੇ ਨਾਲ ਲਾਉਣਾ ਵਾ ਵੈਸੀਲੋਨ ਦੀ ਗੋਲੀ ਦੇ ਨਾਲ। ਜੇ ਤੁਹਾਨੂੰ ਪੀਣ ਵਾਲੀ ਮਿਲ ਜਾਂਦੀ ਤੇ ਪੀਣ ਵਾਲੀ ਦੇਣੀ, ਨਹੀਂ ਤੇ ਗੋਲੀਆਂ ਦੋ ਤਾਂ ਮਿਲਣੀਆਂ ਮਿਲਣੀਆਂ, ਠੀਕ ਹੈ, ਇਹ ਦੋਵੇਂ ਲਾਉਣੀਆਂ।
तारा सब
ਇਹ ਵੇਖੋ ਨਾਲ 10ਵਾਂ ਹਿੱਸਾ, ਇਹ ਹੋ ਗਏ ਗੋਲੀਆਂ। ਇਹ ਗੋਲੀਆਂ ਦਾ ਟ੍ਰੀਟਮੈਂਟ ਹੋ ਗਿਆ ਜੀ।
कहनी जे दे दे।
ਬਾਅਦ ਚ ਆਉਂਦੇ ਆਪਾਂ ਇੱਕ ਸਿਰਪ ਆ ਜਾਂਦਾ ਜੇ ਇਹ ਵਾਲਾ, ਇਹ 0.5 ml,
2-4-5 हजार में हो जाई।
ਠੀਕ ਆ ਜੀ। 0.5 ml syringe ਦੇ ਨਾਲ ਇੱਕ ਟਾਈਮ ਪਿਆਉਣ ਨੂੰ ਦੇਣਾ ਹੈ, ਇੱਕੋ ਟਾਈਮ ਪੀਣਾ ਵਾ ਜਾਨਵਰ ਨੇ। ਇਹ ਵੀ ਲੱਤਾਂ ਖੜੀਆਂ, ਪੱਲੇ ਖੜੇ, ਉਹਨਾਂ ਵਾਸਤੇ।
2-4 हजार में हो जाई।
ਬਾਅਦ ਚ ਆਉਂਦੇ ਟੀਕੇ। ਜੇਕਰ ਨਿਊਰੋਬਿਨ ਫੋਰਟ ਮਿਲ ਜਾਂਦਾ ਵਧੀਆ ਗੱਲ ਆ, ਨਹੀਂ ਤਾਂ ਨਿਊਰੋਕਾਈਂਡ ਆ ਜਾਣਾ ਵਾ। ਇਹ ਦੋਨਾਂ ਟੀਕਿਆਂ 'ਚ ਕੋਈ ਵੀ ਟੀਕਾ ਲਾ ਲੈਣਾ ਵਾ। ਇਹ ਸ਼ੂਗਰ ਵਾਲੀ ਸਿਰਿੰਜ ਨਾਲ ਚਾਰ ਟੱਕ ਲੱਗਣਾ, ਸ਼ੂਗਰ ਵਾਲੀ ਸਿਰਿੰਜ ਨਾਲ ਇੱਕ ਟੱਕ ਹੈ ਡੈਕਸਾ ਦਾ ਟੀਕਾ, ਡੈਕਸੋਨਾ ਦਾ, ਠੀਕ ਹੈ, ਡੈਕਸਾ ਜਾਂ ਡੈਕਸੋਨਾ ਕੋਈ ਵੀ ਮਿਲ ਜਾਂਦਾ। ਇੱਕ ਟੱਕ ਸ਼ੂਗਰ ਵਾਲੀ ਸਿਰਿੰਜ ਨਾਲ ਇੱਕ ਟਾਈਮ ਹੀ ਲਾਉਣਾ ਦਿਨ 'ਚ, ਤੇ ਤੁਹਾਡੇ ਕਬੂਤਰ ਲੱਤਾਂ ਪੱਲਾਂ ਖੜੇ ਹਟ ਜਾਣਗੇ। ਤੇ ਦੇਸੀ ਫਾਰਮੂਲਾ ਨਾਲ ਜੇ ਦੋ ਕਾਲੀਆਂ ਮਿਰਚਾਂ ਤੇ ਇੱਕ ਲਸਣ ਦੀ ਤੁਰੀ, ਠੀਕ ਹੈ ਜੀ। ਇਹ ਤੁਸੀਂ 2-3 ਦਿਨ ਲਗਾਤਾਰ ਲਾ ਦਿਓ। ਤੇ ਮਾਲਿਸ਼ ਕਰਨੀ ਆ ਮਹਾਨਾਰਾਇਣ ਤੇਲ ਦੀ ਜਾਂ ਦੇਸੀ ਘਿਓ ਦੀ। ਮਹਾਨਾਰਾਇਣ ਤੇਲ ਵੀ ਤੁਹਾਨੂੰ ਦੱਸ ਦੇਣਾ ਜੇ ਮੈਂ, ਅਵੇਲੇਬਲ ਹੈ ਆਪਣੇ ਕੋਲ। ਇਹ ਜੇ ਮਹਾਨਾਰਾਇਣ ਤੇਲ, ਠੀਕ ਹੈ, ਇਹਦੀ ਮਾਲਿਸ਼ ਕਰਨੀ ਆ ਲੱਤਾਂ ਨੂੰ। ਸਿਰਫ ਪਾਣੀ ਨਹੀਂ ਲੱਗਣਾ ਤਾਂ ਕਬੂਤਰ ਨੂੰ ਨਹਾਉਣ ਨਹੀਂ ਦੇਣਾ, ਖਿਆਲ ਰੱਖ ਲਿਓ। ਕਬੂਤਰ ਨੂੰ ਪਾਣੀ ਪੀਣ ਨੂੰ ਦੇ ਸਕਦੇ ਤੁਸੀਂ। ਜਦੋਂ ਕੋਈ ਵੀ ਦਵਾਈ ਵਰਤਣੀ ਹੈ, 5-7, 5 ਤੋਂ 10 ਸੀਸੀ ਪਾਣੀ ਦੇਣਾ। ਭਾਵੇਂ ਟੀਕਾ ਲਾਉਣਾ ਤੁਸੀਂ ਕਬੂਤਰ ਨੂੰ, ਉਦੋਂ ਵੀ 5 ਤੋਂ 10 ਸੀਸੀ ਪਾਣੀ ਦੇਣਾ ਜੀ, ਤੇ ਤੁਹਾਡੇ ਜਾਨਵਰ ਠੀਕ ਹੋਣੇ। ਜੇ ਮਹਾਨਾਰਾਇਣ ਨਹੀਂ ਤੇਲ ਮਿਲਦਾ, ਫਿਰ ਦੇਸੀ ਘਿਓ ਜਾਂ ਡਾਲਡਾ ਘਿਓ ਕਰ ਆਉਣਾ ਵਾ। ਪਰ ਇੰਨਾ ਖਿਆਲ ਰੱਖ ਲਿਓ ਵੀ ਜਾਨਵਰ ਨੂੰ ਕੀੜੀਆਂ ਨਾ ਚੜ੍ਹ ਜਾਣ, ਠੀਕ ਆ। ਤੁਸੀਂ ਹਾਈਟੈਕ ਦੇ ਖੁੱਡੇ 'ਚ ਸਪਰੇਅ ਕਰ ਲਓ, ਠੀਕ ਹੈ, ਕੀੜੀਆਂ ਕਾੜੀਆਂ ਨਾ ਹੋਣ ਜਾਣਾ ਮੇਰਾ ਵੀ ਇੰਨਾ ਧਿਆਨ ਰੱਖਿਓ। ਬਾਕੀ ਤੁਹਾਡੇ ਜਾਨਵਰ ਠੀਕ ਹੋ ਜਾਣਗੇ। ਧੰਨਵਾਦ ਸਾਰੇ ਵੀਰਾਂ ਦਾ।